ਗੁਰੂ ਪਿਆਰਿਓ, ਅੱਜ ਆਪਾਂ ਸੰਗਤ ਦੀ ਗੱਲ ਕਰਾਂਗੇ। ਸੰਗਤ ਦੀ ਗੱਲ ਆਪਾਂ ਕਿਉਂ ਕਰਨੀ ਹੈ? ਕਿਉਂਕਿ ਜਿਹੜਾ ਮਨੁੱਖ ਦਾ ਮਨ ਹੈ, ਇਹ ਸੰਗਤ ਤੇ ਬਹੁਤ ਨਿਰਭਰ ਕਰਦਾ ਹੈ। ਜਿਹੋ ਜਿਹੀ ਇਹ ਸੰਗਤ ਕਰਦਾ ਹੈ, ਫਿਰ ਉਹੋ ਜਿਹਾ ਹੀ ਇਹ ਬਣ ਜਾਂਦਾ ਹੈ, ਉਹੋ ਜਿਹਾ ਇਹਦਾ ਰਹਿਣ ਸਹਿਣ ਬਣ ਜਾਂਦਾ ਹੈ, ਉਹੋ ਜਿਹਾ ਇਹਦਾ ਮਿਲਵਰਤਨ ਬਣ ਜਾਂਦਾ ਹੈ, ਉਹੋ ਜਿਹਾ ਇਹਦਾ ਜੀਵਨ ਬਣ ਜਾਂਦਾ ਹੈ। ਕਬੀਰ ਸਾਹਿਬ ਕਹਿੰਦੇ, ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਤੈਸੀ ਸੰਗਤ ਕਰੇ ਤੈਸੋ ਹੀ ਫਲ ਖਾਏ। ਸਾਡਾ ਮਨ ਇੱਕ ਪੰਛੀ ਦੀ ਤਰ੍ਹਾਂ ਹੈ। ਹੁਣ ਜਿਵੇਂ ਪੰਛੀ ਜਿਹੜੇ ਦਰਖਤ 'ਤੇ ਜਾ ਕੇ ਬੈਠਦਾ ਹੈ, ਉਹੋ ਜਿਹਾ ਫਲ ਖਾਂਦਾ ਹੈ। ਸਾਡਾ ਮਨ ਵੀ ਇੱਕ ਪੰਛੀ ਦੀ ਤਰ੍ਹਾਂ ਹੈ। ਜਿਹੋ ਜਿਹੀ ਸੰਗਤ ਵਿੱਚ ਇਹ ਚਲਾ ਜਾਂਦਾ ਹੈ, ਉਹੋ ਜਿਹਾ ਹੀ ਫਿਰ ਇਸ ਨੂੰ ਰੰਗ ਚੜ੍ਹ ਜਾਂਦਾ ਹੈ। ਕਿਉਂਕਿ ਜੈਸੀ ਸੰਗਤ ਵੈਸੀ ਰੰਗਤ। ਸਿਆਣਿਆਂ ਦਾ ਇੱਕ ਕਥਨ ਹੈ ਕਿ ਜਿਵੇਂ ਇੱਕ ਕਹਾਵਤ ਬਣੀ ਹੈ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾ ਜਾਂਦਾ ਹੈ, ਉਸੇ ਤਰ੍ਹਾਂ ਸਾਡਾ ਮਨ ਵੀ ਇਸੇ ਤਰ੍ਹਾਂ ਹੀ ਹੈ। ਜੇ ਇਸ ਨੂੰ ਆਪਾਂ ਬੁਰੀ ਸੰਗਤ ਦੇ ਵਿੱਚ ਦੋ ਚਾਰ ਦਿਨ ਜਾਂ ਇਸ ਤੋਂ ਵੱਧ ਸਮਾਂ ਲਾ ਦਈਏ, ਫਿਰ ਇਹ ਬੁਰੀ ਸੰਗਤ ਦਾ ਅਸਰ ਕਬੂਲਣ ਲੱਗ ਪੈਂਦਾ ਹੈ। ਹੁਣ ਜਿਹੜੇ ਮਨੁੱਖ ਨਸ਼ੇ ਦਾ ਸੇਵਨ ਕਰਦੇ ਨੇ ਜਾਂ ਬੁਰੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਕਿਸੇ ਨੇ ਸਿਖਾਇਆ ਥੋੜ੍ਹੀ ਹੈ। ਹੁਣ ਬੱਚਾ ਹੈ, ਹੁਣ ਬੱਚਾ ਜਦੋਂ ਸ਼ੁਰੂ ਦੇ ਵਿੱਚ ਉਹਨੂੰ ਕੁਝ ਨਹੀਂ ਪਤਾ ਹੁੰਦਾ ਵੀ ਕਿਸ ਤਰ੍ਹਾਂ ਖਾਣਾ ਹੈ, ਕਿਸ ਤਰ੍ਹਾਂ ਪਹਿਨਣਾ ਹੈ, ਕਿਸ ਤਰ੍ਹਾਂ ਬੋਲਣਾ ਹੈ। ਉਸ ਨੂੰ ਆਪਾਂ ਸਿਖਾਉਂਦੇ ਹਾਂ ਅਤੇ ਫਿਰ ਉਹ ਅੱਗੇ ਸਿੱਖਦਾ ਹੈ। ਇਸ ਤਰ੍ਹਾਂ ਜਿਵੇਂ ਹੁਣ ਜਿਹੜੇ ਲੋਕ ਬੱਚੇ ਸਾਡੇ ਨਸ਼ੇ ਕਰਦੇ ਨੇ, ਉਹ ਸੰਗਤ ਤੋਂ ਵੇਖ ਵੇਖ ਕੇ ਨਸ਼ਾ ਕਰਦੇ ਨੇ। ਹੁਣ ਉਸ ਨੂੰ ਨਹੀਂ ਪਤਾ ਵੀ ਜਿੱਦਾਂ ਤੰਬਾਕੂ ਖਾਣਾ, ਸਿਗਰਟ ਪੀਣੀ ਆ ਜਾਂ ਸ਼ਰਾਬ ਦਾ ਸੇਵਨ ਕਰਨਾ, ਉਹ ਵੇਖ ਵੇਖ ਕੇ ਨਸ਼ਾ ਕਰਦੇ ਨੇ, ਉਹਨਾਂ ਨੂੰ ਕੋਈ ਸਿਖਾਉਂਦਾ ਨਹੀਂ ਹੈ। ਸੰਗਤ ਦਾ ਬਹੁਤ ਜ਼ਿਆਦਾ ਸਾਡੇ ਉੱਤੇ ਪ੍ਰਭਾਵ ਪੈਂਦਾ ਹੈ। ਇਸ ਕਰਕੇ ਅਸੀਂ ਮਾੜੀ ਸੰਗਤ ਤੋਂ ਬਚਣਾ ਹੈ, ਚੰਗੀ ਸੰਗਤ ਦੇ ਵਿੱਚ ਰਹਿਣਾ ਹੈ। ਸੰਗਤ ਕਿਹੋ ਜਿਹੀ ਹੋਣੀ ਚਾਹੀਦੀ ਹੈ? ਗੁਰਬਾਣੀ ਦਾ ਆਪਾਂ ਫਰਮਾਨ ਲੈ ਲਈਏ। ਮਹਾਰਾਜ ਕਹਿੰਦੇ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਕਹਿੰਦੇ ਤੂੰ ਇਹੋ ਜਿਹੀ ਸੰਗਤ ਕਰ ਜਿੱਥੇ ਕੇਵਲ ਤੇ ਕੇਵਲ ਤੈਨੂੰ ਪਰਮਾਤਮਾ ਦੇ ਗੁਣ ਗਾਉਣ ਨੂੰ ਮਿਲਣ, ਤੈਨੂੰ ਪਰਮਾਤਮਾ ਦਾ ਰਸਤਾ ਮਿਲੇ, ਤੈਨੂੰ ਪਰਮਾਤਮਾ ਦੀ ਵਡਿਆਈ ਕਰਨ ਵਾਸਤੇ ਮਿਲੇ, ਤੂੰ ਇਹੋ ਜਿਹੀ ਸੰਗਤ ਦੇ ਵਿੱਚ ਜਾ।
ਗੁਰੂ ਪਿਆਰੇ ਵਾਲਿਓ, ਸੰਗਤ ਸਾਡੇ ਜੀਵਨ ਦਾ ਇੱਕ ਬਹੁਤ ਵੱਡਾ ਰੋਲ ਹੈ। ਹੁਣ ਜਿਵੇਂ ਛੋਟਾ ਬੱਚਾ ਹੈ, ਜਿਹੜੀ ਬੱਚੇ ਦਾ ਸਭ ਤੋਂ ਪਹਿਲਾ ਗੁਰੂ ਹੁੰਦਾ ਉਸ ਦੀ ਮਾਂ। ਹੁਣ ਜਿਹੜਾ ਮਾਂ ਉਸ ਨੂੰ ਜਿਵੇਂ ਦੇ ਸੰਸਕਾਰ ਦਿੰਦੀ ਹੈ, ਮਾਂ ਜਿਸ ਤਰ੍ਹਾਂ ਉਹਨੂੰ ਪੜ੍ਹਤ ਪੜ੍ਹਾਉਂਦੀ ਹੈ, ਉਸੇ ਤਰ੍ਹਾਂ ਹੀ ਉਹ ਬੱਚਾ ਸਿੱਖਦਾ ਜਾਂਦਾ ਹੈ। ਇਸ ਕਰਕੇ ਆਪਾਂ ਨੂੰ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਸੀ ਨਾ, ਉਹ ਗੁਰਬਾਣੀ ਨਾਲ ਜੋੜਿਆ ਕਰਦੇ ਸੀ ਵੀ ਤੁਸੀਂ ਬਾਣੀ ਪੜ੍ਹਿਆ ਕਰੋ, ਗੁਰਦੁਆਰਾ ਸਾਹਿਬ ਜਾਇਆ ਕਰੋ, ਸੰਤਾਂ ਮਹਾਂਪੁਰਸ਼ਾਂ ਦੇ ਦੀਵਾਨ ਸੁਣਿਆ ਕਰੋ। ਕਿਉਂ ਕਹਿੰਦੇ ਸੀ? ਕਿਉਂਕਿ ਜਿਹੜੀ ਚੀਜ਼ ਆਪਾਂ ਵਾਰ-ਵਾਰ ਕਰਦੇ ਹਾਂ, ਉਹਦਾ ਸਾਨੂੰ ਰੰਗ ਚੜ੍ਹ ਜਾਂਦਾ ਹੈ। ਹੁਣ ਜਿਵੇਂ ਆਪਾਂ ਡੇਲੀ ਗੁਰਦੁਆਰਾ ਸਾਹਿਬ ਜਾਵਾਂਗੇ, ਬਾਣੀ ਵਾਰ-ਵਾਰ ਆਪਾਂ ਬਾਣੀ ਪੜ੍ਹਾਂਗੇ, ਵਾਰ-ਵਾਰ ਆਪਾਂ ਸਿਮਰਨ ਕਰਾਂਗੇ, ਅਤੇ ਸਾਡੇ ਮਨ ਦੇ ਵਿੱਚ ਵੀ ਉਹੀ ਰੰਗ ਚੜ੍ਹ ਜਾਣਾ ਹੈ। ਹੁਣ ਜਿਵੇਂ ਇੱਕ ਦੇਖੋ ਰੱਸੀ ਹੈ, ਰੱਸੀ ਦੇ ਉੱਪਰ, ਪੱਥਰ ਦੇ ਉੱਪਰ ਰੱਸੀ ਘਸਦੀ ਜਾਂਦੀ ਘਸਦੀ ਜਾਂਦੀ ਹੈ, ਉਹਦੇ ਵਿੱਚ ਲਕੀਰ ਪੈ ਜਾਂਦੀ ਹੈ। ਉਸੇ ਤਰ੍ਹਾਂ ਹੀ ਸਾਡਾ ਮਨ ਹੈ, ਜਿਸ ਤਰ੍ਹਾਂ ਇਹ ਸੰਗਤ ਦੇ ਵਿੱਚ ਵੜਦਾ ਜਾਂਦਾ ਵੜ ਜਾਂਦਾ, ਉਹੀ ਸੰਗਤ ਦਾ ਇਹਦਾ ਰੰਗ ਚੜ੍ਹ ਜਾਂਦਾ ਹੈ। ਅਤੇ ਗੁਰੂ ਪਿਆਰਿਓ, ਸੰਗਤ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਰੋਲ ਹੈ। ਅਸੀਂ ਚੰਗੀ ਸੰਗਤ ਕਰਨੀ ਹੈ, ਮਾੜੀ ਸੰਗਤ ਨਹੀਂ ਕਰਨੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।